ਅਸੀਂ ਅੱਜ ਬੈਠੇ ਹਾਂ ਫਾਇਰ ਸਟੇਸ਼ਨ ਅਫਸਰ ਸੁਖਵਿੰਦਰ ਸਿੰਘ ਜੀ ਨਾਲ ਗੱਲਬਾਤ ਕਰ ਰਹੇ ਹਾਂ, ਜੋ ਕਿ ਫਾਇਰ ਸਟੇਸ਼ਨ ਅ, ਫਗਵਾੜਾ ਦੇ ਅਫਸਰ ਅ, ਆਪਣੇ ਅਧਿਕਾਰੀ ਵੀ ਨੇ ਤੇ ਗਵਰਨਰ ਅਵਾਰਡੀ ਵੀ ਨੇ। ਅਕਸਰ ਸਰ ਦੇਖਣ ਵਿੱਚ ਆਇਆ ਕਿ ਜਦੋਂ ਅੱਗ ਲੱਗ ਜਾਂਦੀ ਹੈ ਤੇ ਹਫੜਾ ਦਫੜੀ ਮਚ ਜਾਂਦੀ ਹੈ, ਪਰ ਲੋਕਾਂ ਦੇ ਵੇਲੇ ਉਹ ਸਭ ਤੋਂ ਪਹਿਲਾਂ ਕਿਹੜਾ ਕੰਮ ਆ ਜਿਹੜਾ ਉਹ ਕਰਨ ਕਿ ਅੱਗ ਨੂੰ ਆਪਾਂ ਕੰਟਰੋਲ ਛੇਤੀ ਤੋਂ ਛੇਤੀ ਕਰ ਸਕੀਏ? ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸਟਾਰ ਵਿਜੇ ਚੈਨਲ ਦੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ Sukhwinder Singh, fire station officer, fire brigade Phagwara. ਅੱਜ ਆਪ ਸਾਰੇ ਫਗਵਾੜਾ ਸ਼ਹਿਰ ਵਾਸੀਆਂ ਨੂੰ ਤੇ ਪੰਜਾਬ ਸ਼ਹਿਰ ਵਾਸੀਆਂ, ਪੰਜਾਬ ਦੇ ਵਾਸੀਆਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਜਦੋਂ ਵੀ ਕਿਤੇ ਕੋਈ ਅੱਗ ਦੀ ਘਟਨਾ ਵਾਪਰਦੀ ਹੈ ਜਾਂ ਕੋਈ ਸਾਡੀ ਜ਼ਿੰਦਗੀ ਕਿਸੇ ਔਕੜ ਦੇ ਵਿੱਚ ਆ ਜਾਂਦੀ ਹੈ, ਤਾਂ ਸਭ ਤੋਂ ਪਹਿਲਾਂ ਕੀ ਹੁੰਦਾ ਹੈ, ਇੱਕ ਤਾਂ ਸਾਡੇ ਕੋਲ ਜਾਣਕਾਰੀ ਨਹੀਂ ਹੁੰਦੀ ਕਿ ਅਸੀਂ ਕਰਨਾ ਕੀ ਹੈ ਐਮਰਜੈਂਸੀ ਵੇਲੇ। ਸਭ ਤੋਂ ਪਹਿਲਾਂ ਜੋ ਵੀ ਅੱਗ ਲੱਗਦੀ ਹੈ ਜਾਂ ਕੋਈ ਘਟਨਾ ਵਾਪਰੀ ਹੈ ਜਾਂ ਕੋਈ ਐਕਸੀਡੈਂਟ ਹੋਇਆ ਹੈ, ਤੁਰੰਤ ਅਸੀਂ ਉਸਦੀ ਜਿਹੜੀ ਸੂਚਨਾ ਹੈ ਉਹ ਅਸੀਂ ਜਾਂ ਕਿਸੇ ਨਾ ਕਿਸੇ ਫਾਇਰ ਸਟੇਸ਼ਨ ਦੇ ਉੱਤੇ, ਪੁਲਿਸ ਸਟੇਸ਼ਨ ਦੇ ਉੱਤੇ ਜਾਂ ਐਂਬੂਲੈਂਸ ਵਿਭਾਗ ਨੂੰ ਜਿਹੜੀ ਆ ਇੱਕ ਸੌ ਅੱਠ ਨੰਬਰ ਦੇ ਉੱਤੇ ਦੇਣੀ ਹੈ। ਔਰ ਸੂਚਨਾ ਦੇਣ ਵੇਲੇ ਅਸੀਂ ਆਪਣਾ ਪੂਰਾ ਨਾਮ, ਆਪਣਾ ਘਰ ਦਾ ਪਤਾ, ਨੇੜੇ ਕੋਈ ਤੁਹਾਡਾ ਜਿਹੜਾ ਵੀ ਕੋਈ ਲੋਕੇਸ਼ਨ ਪੁਆਇੰਟ ਹੈ, ਕੋਈ ਰੇਲਵੇ ਸਟੇਸ਼ਨ, ਹਸਪੀਟਲ ਜਾਂ ਕੋਈ ਕਾਲਜ, ਯੂਨੀਵਰਸਿਟੀ ਹੈ, ਉਹ ਅਸੀਂ ਦੱਸਣਾ। ਔਰ ਉਸ ਤੋਂ ਬਾਅਦ ਅਸੀਂ ਕਿਸ ਚੀਜ਼ ਨੂੰ ਅੱਗ ਲੱਗੀ ਆ, ਇਸ ਚੀਜ਼ ਦਾ ਵੇਰਵਾ ਅਸੀਂ ਸਾਰਾ ਜਿਹੜਾ ਅਸੀਂ ਫਗਵਾੜਾ ਨੂੰ ਜਾਂ ਜਿਹੜੇ ਵੀ ਤੁਸੀਂ ਫਾਇਰ ਸਟੇਸ਼ਨ ਤੇ ਕਾਲ ਕਰ ਰਹੇ ਹੋ ਉਹਨਾਂ ਨੂੰ ਅਸੀਂ ਆਪਣਾ ਨੋਟ ਕਰਵਾਉਣਾ, ਔਰ ਤਾਂ ਜੋ ਕਿਸੇ ਵੀ ਫਾਇਰ ਸਟੇਸ਼ਨ ਤੋਂ ਜਿਹੜੀ ਗੱਡੀ ਆ ਤੁਰੰਤ ਹੰਗਾਮੀ ਹਾਲਤਾਂ ਦੇ ਵਿੱਚ ਉੱਥੋਂ ਟਰਨ ਆਊਟ ਹੋ ਕੇ ਤੁਹਾਡੇ ਤੱਕ ਪਹੁੰਚ ਸਕੇ। ਕਿਉਂਕਿ ਆਪਾਂ ਦੇਖਦੇ ਹਾਂ ਸ਼ਹਿਰਾਂ ਦੇ ਵਿੱਚ ਟ੍ਰੈਫਿਕ ਬਹੁਤ ਜ਼ਿਆਦਾ ਹੈ, ਕਲੋਨੀਆਂ ਦੇ ਵਿੱਚ ਟ੍ਰੈਫਿਕ ਦੀ ਬਹੁਤ ਵੱਡੀ ਪ੍ਰੋਬਲਮ ਹੈ, ਰਾਤ ਦੇ ਸਮੇਂ ਲੋਕ ਸੜਕਾਂ ਦੇ ਉੱਤੇ ਗੱਡੀਆਂ ਪਾਰਕ ਕਰ ਦਿੰਦੇ ਹਨ, ਇੰਟਰਨੈਟ ਦੀਆਂ ਤਾਰਾਂ, ਟੈਲੀਫੋਨ ਦੀਆਂ ਤਾਰਾਂ ਔਰ ਬਹੁਤ ਸਾਰੇ ਬੈਰੀਗੇਡਸ ਲੋਕਾਂ ਦੇ ਘਰਾਂ ਦੇ ਅੱਗੇ, ਰੇਹੜੀਆਂ, ਬਾਜ਼ਾਰਾਂ ਦੇ ਵਿੱਚ ਜਿਹੜਾ ਹੈਗਾ ਫਾਇਰ ਬ੍ਰਿਗੇਡ ਨੂੰ ਬਹੁਤ ਸਾਰੀਆਂ ਔਕੜਾਂ ਆਉਂਦੀਆਂ ਨੇ, ਜਿਨ੍ਹਾਂ ਤੋਂ ਲੋਕ ਵੀ ਚੰਗੀ ਤਰ੍ਹਾਂ ਜਾਣੂ ਨੇ। ਪਰੰਤੂ ਜਦੋਂ ਕਿਸੇ ਦਾ ਨੁਕਸਾਨ ਹੁੰਦਾ ਹੈ ਤਾਂ ਸਿਵਾਏ ਪਛਤਾਵੇ ਤੋਂ ਸਾਡੇ ਜਿਹੜਾ ਹੱਥ ਪੱਸ ਕੁਝ ਨਹੀਂ ਆਉਂਦਾ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਜਦੋਂ ਵੀ ਅੱਗ ਲੱਗਦੀ ਹੈ ਤੁਰੰਤ ਸੂਚਨਾ ਦਿਓ ਤਾਂ ਜੋ ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ ਤੁਰੰਤ ਮੌਕੇ ਤੇ ਪਹੁੰਚੇ। ਔਰ ਆਪਾਂ ਨੇ ਘਬਰਾਉਣਾ ਨਹੀਂ ਹੈ। ਜੇਕਰ ਕਿਸੇ ਸਿਲੰਡਰ ਨੂੰ ਅੱਗ ਲੱਗ ਗਈ ਹੈ, ਸਿਲੰਡਰ ਨੂੰ ਤੁਸੀਂ ਫਟਾਫਟ ਉਸ ਨੂੰ ਆਪਣੇ ਘਰ ਤੋਂ ਬਾਹਰ ਕੱਢ ਦਿਓ, ਕਿਸੇ ਵੀ ਹੁੱਕ ਦੇ ਸਹਾਰੇ, ਕਿਸੇ ਰੱਸੀ ਦੇ ਨਾਲ ਬੰਨ੍ਹ ਕੇ ਉਸ ਨੂੰ ਫਟਾਫਟ ਆਪਣੇ ਘਰ ਤੋਂ ਬਾਹਰ ਕੱਢ ਦਿਓ। ਕਿਸੇ ਕੋਈ ਬਿਜਲੀ ਦੇ ਮੀਟਰ ਨੂੰ, ਏਸੀ ਨੂੰ ਜਾਂ ਫਰਿੱਜ ਨੂੰ, ਕਿਤੇ ਦੁਕਾਨ ਦੇ ਵਿੱਚ ਜਾਂ ਇਨਵਰਟਰ ਨੂੰ ਅੱਗ ਲੱਗ ਜਾਂਦੀ ਹੈ ਤਾਂ ਕਿਰਪਾ ਕਰਕੇ ਬਿਜਲੀ ਦੀ ਅੱਗ ਦੇ ਉੱਤੇ ਆਪਾਂ ਨੇ ਪਾਣੀ ਨਹੀਂ ਮਾਰਨਾ। ਸੋ ਇਸ ਚੀਜ਼ ਦਾ ਆਪਾਂ ਨੇ ਧਿਆਨ ਰੱਖਣਾ ਹੈ। ਔਰ ਹੋਰ ਜਿਹੜਾ ਬਾਜ਼ਾਰ ਦੇ ਵਿੱਚ ਟ੍ਰੈਫਿਕ ਨੂੰ ਜਿਹੜਾ ਘੱਟ ਰੱਖਣਾ ਹੈ, ਪਾਰਕਿੰਗ ਦੀ ਬਹੁਤ ਜਿਹੜੀ ਹੈ ਸੁਵਿਧਾ ਮਤਲਬ ਪ੍ਰੋਪਰ ਨਹੀਂ ਹੈ ਬਾਜ਼ਾਰਾਂ ਦੇ ਵਿੱਚ। ਈ ਰਿਕਸ਼ਾ, ਬਾਈਕ, ਰੇਹੜੀਆਂ, ਰਿਕਸ਼ੇ ਅਤੇ ਬਹੁਤ ਸਾਰੇ ਮਤਲਬ ਕਿ ਰੋਡ ਬਲੌਕ ਹੋਏ ਨੇ।
ਜਿਨ੍ਹਾਂ ਕਰਕੇ ਫਾਇਰ ਬ੍ਰਿਗੇਡ ਜਿਹੜਾ ਹੈਗਾ ਅਕਸਰ ਹੀ ਕਈ ਵਾਰੀ ਘਟਨਾ ਦੇ ਉੱਤੇ ਪਹੁੰਚਦਾ ਪਹੁੰਚਦਾ ਲੇਟ ਹੋ ਜਾਂਦਾ ਹੈ, ਜਿਸ ਦਾ ਖਮਿਆਜਾ ਫਾਇਰ ਬ੍ਰਿਗੇਡ ਨੂੰ ਵੀ ਭੁਗਤਣਾ ਪੈਂਦਾ ਹੈ, ਲੋਕੀ ਐਲੀਗੇਸ਼ਨ ਲਾਉਂਦੇ ਹਨ। ਸੋ ਆਪਾਂ ਸਾਰੇ ਪੰਜਾਬ ਵਾਸੀ ਇੱਕ ਜ਼ਿੰਮੇਦਾਰ ਪੰਜਾਬ ਵਾਸੀ ਹੋਣ ਦੇ ਨਾਤੇ ਸਰਕਾਰੀ ਵਿਭਾਗ ਫਾਇਰ ਬ੍ਰਿਗੇਡਾਂ ਨੂੰ ਜਿਹੜਾ ਹੈਗਾ ਸਹਿਯੋਗ ਦਈਏ, ਪੁਲਿਸ ਵਿਭਾਗ ਨੂੰ ਸਹਿਯੋਗ ਦਈਏ, ਐਂਬੂਲੈਂਸ ਵਿਭਾਗ ਨੂੰ, ਜਿੰਨੇ ਵੀ ਐਮਰਜੈਂਸੀ ਡਿਪਾਰਟਮੈਂਟ ਨੇ ਇਹਨਾਂ ਨੂੰ ਸਾਰਿਆਂ ਨੂੰ ਸਹਿਯੋਗ ਦਈਏ ਔਰ ਜਿੱਥੇ ਵੀ ਘਟਨਾ ਵਾਪਰਦੀ ਆ ਅਸੀਂ ਉੱਥੇ ਭੀੜ ਨੂੰ ਇਕੱਠਾ ਨਾ ਕਰੀਏ। ਅੱਜ ਕੱਲ੍ਹ ਦਾ ਕੀ ਟ੍ਰੈਂਡ ਚੱਲਿਆ ਹੋਇਆ, ਜਿੱਥੇ ਵੀ ਘਟਨਾ ਵਾਪਰਦੀ ਆ ਲੋਕੀ ਫਟਾਫਟ ਉਸ ਨੂੰ ਵੀਡੀਓ ਬਣਾਉਣ ਲੱਗ ਜਾਂਦੇ ਨੇ, ਆਪਣੇ ਵਾਹੀਕਲ ਉਹਨਾਂ ਦੇ ਕਿਤੇ ਖੜੇ ਹੁੰਦੇ ਹਨ, ਗੱਡੀਆਂ, ਮੋਟਰਸਾਈਕਲ। ਸੋ ਜਿੱਥੇ ਵੀ ਕੋਈ ਘਟਨਾ ਵਾਪਰਦੀ ਆ ਕਿਰਪਾ ਕਰਕੇ ਉਸ ਘਟਨਾ ਵਾਲੇ ਸਥਾਨ ਦੇ ਉੱਤੇ ਕੋਈ ਪਾਰਕਿੰਗ ਨਾ ਕੀਤੀ ਜਾਵੇ, ਉਸ ਨੂੰ ਤੁਰੰਤ ਖਾਲੀ ਕਰ ਦਿੱਤਾ ਜਾਵੇ।
ਸਰ, ਹੁਣੇ ਤੁਸੀਂ ਇੱਕ ਗੱਲ ਕਹੀ ਸੀਗੀ ਕਿ ਜਦੋਂ ਤਾਰਾਂ ਬਿਜਲੀ ਦੀਆਂ ਨੂੰ ਅੱਗ ਲੱਗਦੀ ਹੈ, ਉਹਨਾਂ ਤਾਰਾਂ ਤੋਂ ਬਚਣ ਲਈ ਪਾਣੀ ਤਾਂ ਨਹੀਂ ਪਾਣਾ, ਪਰ ਹੋਰ ਕੀ ਸਾਧਨ ਹੋ ਸਕਦੇ ਨੇ ਸਾਡੇ ਕੋਲ? ਔਨ the spot ਅਸੀਂ ਕੀ ਕਰ ਸਕਦੇ ਹਾਂ?
ਮੈਂ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਆਪਣੇ ਘਰਾਂ ਦੇ ਵਿੱਚ ਇੱਕ ਇੱਕ A B C type the dry chemical powder the cylinder, ਇੱਕ ਸੀ ਓ ਟੂ ਗੈਸ ਵਾਲਾ ਸਿਲੰਡਰ ਜਿਹੜਾ ਹੈਗਾ ਆਪਣੇ ਘਰਾਂ ਦੇ ਵਿੱਚ ਜ਼ਰੂਰ ਲਗਵਾਉਣ, ਆਪਣੀਆਂ ਦੁਕਾਨਾਂ ਸ਼ੋਰੂਮਾਂ ਦੇ ਵਿੱਚ ਜ਼ਰੂਰ ਲਗਵਾਉਣ, ਤਾਂ ਜੋ ਬਿਜਲੀ ਦੀ ਸ਼ਾਰਟ ਸਰਕਟ ਅੱਗ ਵੇਲੇ ਅਸੀਂ ਉਸ ਸਿਲੰਡਰ ਦੇ ਨਾਲ ਉਸ ਅੱਗ ਨੂੰ ਬੁਝਾ ਸਕੀਏ।
ਠੀਕ ਹੈ ਜੀ। ਸਰ, ਜਿੱਦਾਂ ਹੁਣ ਕਈ ਦੁਕਾਨਾਂ ਇਹੋ ਜਿਹੀਆਂ ਨੇ ਜਿਹੜੀਆਂ ਕਿ ਬਹੁਤ ਸਮਾਨ ਨਾਲ ਭਰੀਆਂ ਹੋਈਆਂ ਨੇ, ਅਕਸਰ ਦੇਖਣ ਵਿੱਚ ਆਇਆ ਕਿ ਉਹਨਾਂ ਨੂੰ ਨਿਗਮ ਵੱਲੋਂ ਵੀ, ਸਾਰਿਆਂ ਵੱਲੋਂ ਵੀ, ਫਾਇਰ ਸਟੇਸ਼ਨ ਵੱਲੋਂ ਵੀ ਕਿਹਾ ਜਾਂਦਾ ਕਿ ਤੁਸੀਂ ਆਪਣਾ ਸਮਾਨ ਤਰਤੀਬ ਨਾਲ ਰੱਖੋ ਤਾਂ ਕਿ ਉੱਪਰਲੀਆਂ ਜੇ ਬਿਲਡਿੰਗਾਂ 'ਚ ਅੱਗ ਲੱਗੇ ਤਾਂ ਉਹਨੂੰ ਕਵਰ ਕੀਤਾ ਜਾ ਸਕੇ। ਇਹੋ ਜਿਹੀਆਂ ਸਿਚੁਏਸ਼ਨਾਂ ਦੇ ਵਿੱਚ ਕਿੱਦਾਂ ਹੈਂਡਲ ਕੀਤਾ ਜਾ ਸਕਦਾ ਇਹਨਾਂ ਨੂੰ?
ਅਸੀਂ ਜਦੋਂ ਵੀ ਇੰਸਪੈਕਸ਼ਨਾਂ ਤੇ ਜਾਂਦੇ ਆ, ਬਹੁਤ ਸਾਰੇ ਜਿਹੜੇ ਪਲਾਸਟਿਕ ਦਾ ਕੰਮ ਕਰਦੇ ਨੇ, ਬੇਸਮੈਂਟਸ ਦੇ ਵਿੱਚ ਲੋਕਾਂ ਨੇ, ਹੋਟਲਾਂ ਦੇ ਵਿੱਚ ਜਿਹੜੇ ਸਟੇਅਰ ਕੇਸ ਹੈ ਉਹਨਾਂ ਨੂੰ ਲੋਕਾਂ ਨੇ ਬਿਲਕੁਲ ਬਲੌਕ ਕੀਤਾ ਹੋਇਆ। ਦੇਖੋ, ਸਟੇਅਰ ਕੇਸ ਜਿਹੜੀਆਂ ਹੁੰਦੀਆਂ ਜਾਨ ਬਚਾਉਣ ਵਾਸਤੇ, ਭੱਜਣ ਵਾਸਤੇ ਹੁੰਦੀਆਂ। ਸੋ ਦੁਕਾਨਾਂ ਦੇ ਵਿੱਚ, ਬੇਸਮੈਂਟਾਂ ਦੇ ਵਿੱਚ ਲੋਕਾਂ ਨੇ ਢਾਈ ਢਾਈ ਤਿੰਨ ਤਿੰਨ ਫਿੱਟ ਦੀਆਂ ਪੌੜੀਆਂ ਹੁੰਦੀਆਂ, ਚਾਰ ਫਿੱਟ ਦੀਆਂ, ਸਿਰਫ ਇੱਕ ਇੱਕ ਡੇਢ ਫੁੱਟ ਜਾਂ ਸਵਾ ਫਿੱਟ ਥਾਂ ਰੱਖੀ ਹੁੰਦੀ ਆ, ਬਾਕੀ ਪੌੜੀਆਂ ਨੂੰ ਲੋਕੀ ਐਜ਼ ਏ ਸਟੋਰ ਯੂਜ਼ ਕਰਦੇ ਆ। ਸੋ ਇਹ ਲੋਕਾਂ ਦੀ ਬਹੁਤ ਵੱਡੀ ਇੱਕ ਮੈਂ ਗਲਤਫਹਿਮੀ ਕਹਾਂਗਾ ਕਿ at the time of emergency ਉਹ ਪੌੜੀਆਂ ਉਹਨਾਂ ਨੂੰ ਜਾਨ ਬਚਾਉਣ ਵਾਸਤੇ ਜਾਂ ਕਿਸੇ ਹੋਰ ਮਦਦਗਾਰ ਦੇ ਤੌਰ ਤੇ ਉਹ ਜਿਹੜੀਆਂ ਹੈਗੀਆਂ ਸਮਰੱਥ ਨਹੀਂ ਹੋਣਗੀਆਂ। ਕਿਤੇ ਵੀ ਬੰਦਾ ਫਸ ਸਕਦਾ ਹੈ, ਉਸਦੀ ਜਾਨ ਦੀ ਜਿਹੜੀ ਆ ਬਹੁਤ ਵੱਡਾ ਰਿਸਕ ਹੈ ਉਹਦਾ।
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ ਸਰ ਸਾਡੇ ਨਾਲ ਗੱਲਬਾਤ ਕਰਨ ਲਈ, ਧੰਨਵਾਦ।
ਧੰਨਵਾਦ ਜੀ, ਧੰਨਵਾਦ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਮੌਕਟੇਲ ਜਿਹੜੀ ਆ ਅੱਜ ਸੱਤ ਮਈ ਨੂੰ ਜਿਹੜਾ ਹੈਗਾ ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਜਿਹੜਾ ਹੈਗਾ ਬਲੈਕ ਆਊਟ ਹੋਣਾ, ਔਰ ਇਹਦੇ ਵਿੱਚ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਸਾਨੂੰ ਸਾਡੇ ਮਾਣਯੋਗ ਡਿਪਟੀ ਕਮਿਸ਼ਨਰ, ਮਾਣਯੋਗ ਮੁੱਖ ਮੰਤਰੀ ਪੰਜਾਬ ਜੀ ਜਾਂ ਪੰਜਾਬ ਸਰਕਾਰ ਵੱਲੋਂ ਜਾਂ ਨਗਰ ਨਿਗਮਾਂ ਵੱਲੋਂ ਜਾਂ ਫਾਇਰ ਬ੍ਰਿਗੇਡ ਫਗਵਾੜਾ ਜਾਂ ਜਿਹੜੇ ਵੀ ਸਾਡੇ ਉੱਚ ਅਧਿਕਾਰੀ ਪੁਲਿਸ ਪ੍ਰਸ਼ਾਸਨ ਨੇ, ਉਹਨਾਂ ਵੱਲੋਂ ਜਦੋਂ ਵੀ ਸਾਨੂੰ ਕੋਈ ਬਲੈਕ ਆਊਟ ਦਾ ਜਾਂ ਕਿਸੇ ਵੀ ਪ੍ਰਕਾਰ ਦਾ ਕੋਈ ਭਾਰਤ ਪਾਕਿਸਤਾਨ ਦੀ ਜੰਗ ਨੂੰ ਲੈ ਕੇ ਕੋਈ ਦਿਸ਼ਾ ਨਿਰਦੇਸ਼ ਸਾਡੇ ਲੋਕਾਂ ਦੀ ਜਾਨ ਮਾਲ ਪ੍ਰਾਪਰਟੀ ਦੇ ਸੰਬੰਧ ਦੇ ਵਿੱਚ ਸਾਨੂੰ ਜਿਹੜਾ ਨਿਰਦੇਸ਼ ਆਉਂਦਾ ਹੈ, ਤਾਂ ਕਿਰਪਾ ਕਰਕੇ ਉਸ ਨਿਰਦੇਸ਼ ਦਾ ਪੂਰਨ ਪਾਲਣ ਕੀਤਾ ਜਾਵੇ। ਬਲੈਕ ਆਊਟ ਦਾ ਮਤਲਬ ਬਲੈਕ ਆਊਟ, ਉਸ ਵੇਲੇ ਅਸੀਂ ਕੋਈ ਲਾਈਟ ਨਹੀਂ ਜਲਾਣੀ, ਕੋਈ ਮੋਬਾਈਲ ਨਹੀਂ ਜਲਾਣਾ। ਸੋ ਅਸੀਂ ਆਪਣੀ ਸਰਕਾਰ ਨੂੰ, ਅਸੀਂ ਆਪਣੇ ਜ਼ਿਲ੍ਹਾ ਪ੍ਰਸ਼ਾਸਨਾਂ ਨੂੰ ਬਹੁਤ ਵੱਡਾ ਸਹਿਯੋਗ ਦੇਣਾ ਹੈ, ਤਾਂ ਜੋ ਅਸੀਂ ਜਿਹੜੀਆਂ ਜਾਨ ਮਾਲ ਦੀਆਂ ਜਿਹੜੀਆਂ ਸੁਰੱਖਿਆ ਸੰਬੰਧੀ ਜੋ ਵੀ ਕਾਰਵਾਈਆਂ ਨੇ, ਉਹਨਾਂ ਨੂੰ ਸਹੀ ਸਿਰੇ ਨੇਪਰੇ ਚਾੜ੍ਹ ਸਕੀਏ। ਜੇ ਕਿਤੇ ਕੋਈ ਐਮਰਜੈਂਸੀ ਹੁੰਦੀ ਹੈ ਤਾਂ ਐਮਰਜੈਂਸੀ ਵਿਭਾਗ, ਪੁਲਿਸ ਵਿਭਾਗ ਹਰ ਵੇਲੇ ਪੰਜਾਬ ਸ਼ਹਿਰ ਵਾਸੀਆਂ ਦੀ ਮਦਦ ਕਰਨ ਵਾਸਤੇ ਤਿਆਰ ਬਰ ਤਿਆਰ ਬੈਠੇ ਨੇ। ਧੰਨਵਾਦ ਜੀ।